ਸਾਡੇ ਬਹੁਤੇ ਪ੍ਰਚਾਰਕ ਤੇ ਸੰਗਤਾਂ ਇਸ ਗੱਲ ਨੂੰ ਲੈ ਕੇ ਹੀ ਦੁਬਿਧਾ ਦੇ ਵਿੱਚ ਨੇ ਜਾਂ ਕਿੰਤੂ ਪਰੰਤੂ ਦੇ ਵਿੱਚ ਪਈਆਂ ਹੋਈਆਂ ਨੇ ਕਿ ਧਰਮ ਸਥਾਨ ਨੂੰ ਗੁਰਦੁਆਰਾ ਸਾਹਿਬ ਕਿਹਾ ਜਾਵੇ ਜਾਂ ਗੁਰੂ ਘਰ। ਜੋ ਜਿਸ ਨੂੰ ਚੰਗਾ ਲੱਗਦਾ ਜਾਂ ਜੋ ਜਿਸ ਨੇ ਸੁਣਿਆ ਜਾਂ ਜੋ ਜਿਸ ਨੇ ਪੜ੍ਹਿਆ, ਉਸ ਹਿਸਾਬ ਦੇ ਨਾਲ ਉਸ ਸਥਾਨ ਨੂੰ ਸਤਿਕਾਰ ਸਹਿਤ ਬੁਲਾਉਂਦਾ ਆ, ਤਾਂ ਇਹ ਪ੍ਰਵਾਨ ਹੋਣਾ ਚਾਹੀਦਾ ਆ, ਨਾ ਕਿ ਸੰਗਤ ਦਾ ਅੱਧਾ ਘੰਟਾ ਟਾਈਮ ਇਸੇ ਗੱਲ ਦੇ ਵਿੱਚ ਹੀ ਗੁਜ਼ਾਰ ਦਿੱਤਾ ਜਾਵੇ ਕਿ ਜਿੱਥੇ ਤੁਸੀਂ ਬੈਠੇ ਹੋ ਇਹ ਗੁਰਦੁਆਰਾ ਸਾਹਿਬ ਹੈ, ਨਾ ਕਿ ਗੁਰੂ ਘਰ। ਹਾਲਾਂਕਿ ਇਤਿਹਾਸਕ ਸਰੋਤਾਂ ਦੇ ਵਿੱਚ ਗੁਰ ਘਰ ਕੀ ਮਰਿਆਦਾ ਪੰਚ ਹੋ, ਪੰਜ ਸਿੰਘਾਂ ਦੀ ਮਰਿਆਦਾ ਗੁਰੂ ਘਰ ਦੀ ਮਰਿਆਦਾ ਆ। ਬਿਆਲੀ ਸਾਲ ਉਮਰ ਹੋ ਗਈ, ਬਚਪਨ ਤੋਂ ਗੁਰੂ ਘਰ ਹੀ ਸ਼ਬਦ ਮਾਪਿਆਂ ਤੋਂ, ਵੱਡਿਆਂ ਤੋਂ, ਆਂਢ ਗੁਆਂਢ ਦੀਆਂ ਮਾਈਆਂ ਬੀਬੀਆਂ ਤੋਂ ਸੁਣਦੇ ਆਏ ਆ। ਗੁਰਦੁਆਰਾ ਸਾਹਿਬ ਵੀ ਮੌਜੂਦ ਸ਼ਬਦ ਸੁਣਦੇ ਆ, ਪਰ ਬਹੁਤਾਤ ਗੁਰੂ ਘਰ। ਤਾਂ ਸਾਨੂੰ ਉਪਦੇਸ਼ ਜਿਹੜਾ ਉਸ ਸਥਾਨ ਦਾ ਆ ਉਹ ਵੱਡਾ ਆ, ਉਹਦੇ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਉਹ ਉਪਦੇਸ਼ ਕੀ ਹੈ? ਹੱਕ ਪਰਾਇਆ ਨਾਨਕਾ ਉਸ ਸੂਅਰ ਗਾਏ। ਉੱਥੋਂ ਦਾ ਉਪਦੇਸ਼ ਕੀ ਹੈ? ਪਰ ਤੇਰੇ ਰੂਪ ਨਾ ਪੇਖੈ ਨੇਤਰ। ਉੱਥੋਂ ਦਾ ਉਪਦੇਸ਼ ਕੀ ਹੈ? ਸੱਚ ਸੁਣਾਇਸੀ ਸੱਚ ਕੀ ਬੇਲਾ। ਉੱਥੋਂ ਦਾ ਉਪਦੇਸ਼ ਕੀ ਹੈ? ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਉੱਥੋਂ ਦਾ ਉਪਦੇਸ਼ ਕੀ ਹੈ? ਘਾਲ ਖਾਏ ਕਿਛ ਹੱਥੋਂ ਦੇ। ਤਾਂ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਉਹ ਉਪਦੇਸ਼ ਨੂੰ ਗ੍ਰਹਿਣ ਕਰੀਏ, ਜੀਵਨ ਦੇ ਵਿੱਚ ਵਸਾਈਏ, ਨਾ ਕਿ ਇਸੇ ਗੱਲ ਦੇ ਵਿੱਚ ਪਏ ਰਹੀਏ ਕਿ ਗੁਰਦੁਆਰਾ ਸਾਹਿਬ ਕਹੀਏ ਜਾਂ ਗੁਰੂ ਘਰ ਕਹੀਏ, ਕਿਉਂਕਿ ਘਰ ਗੁਰੂ ਦਾ ਆ ਤੇ ਜਿਹੜੀ ਵੀ ਚੀਜ਼ ਗੁਰੂ ਨਾਲ ਜੁੜ ਜਾਂਦੀ ਹੈ ਉਹ ਵੱਡੀ ਹੋ ਜਾਂਦੀ ਹੈ। ਅਸੀਂ ਉਦਾਹਰਨ ਦੇਣ ਲੱਗ ਪੈਂਦੇ ਆ ਜੀ, ਸਾਡਾ ਵੀ ਘਰ ਹੁੰਦਾ ਆ, ਇੱਦਾਂ ਗੁਰੂ ਦਾ ਘਰ ਆ ਤੇ ਉਹ ਤਾਂ ਫਿਰ ਆਮ ਸਥਾਨ ਹੋ ਗਿਆ। ਨਹੀਂ, ਜਿਵੇਂ ਸਾਡੇ ਘਰ ਵਿੱਚ ਸਾਡੀ ਚੱਲਦੀ ਹੈ ਨਾ, ਗੁਆਂਢੀਆਂ ਦੀ ਨਹੀਂ ਚੱਲਦੀ, ਗੁਰੂ ਘਰ ਦੇ ਵਿੱਚ ਗੁਰੂ ਦੀ ਚੱਲਦੀ ਹੈ। ਤਾਂ ਇਹਨੂੰ ਤੁਸੀਂ ਸਤਿਕਾਰ ਦੇ ਨਾਲ ਧਰਮਸ਼ਾਲ ਕਹੋ, ਗੁਰਦੁਆਰਾ ਸਾਹਿਬ ਕਹੋ, ਦਰਬਾਰ ਕਹੋ, ਗੁਰੂ ਘਰ ਕਹੋ, ਸਭ ਪ੍ਰਵਾਨ ਹੋਣਾ ਚਾਹੀਦਾ ਆ। ਪ੍ਰਮੁੱਖ ਉਪਦੇਸ਼ ਹੈ। ਤੇ ਜੇ ਉਪਦੇਸ਼ ਨੂੰ ਅਸੀਂ ਗ੍ਰਹਿਣ ਕਰਦੇ ਹਾਂ ਤਾਂ ਇਸ ਸਥਾਨ ਨੂੰ ਕਿਸੇ ਵੀ ਨਾਮ ਦੇ ਨਾਲ ਅਸੀਂ, ਸਾਡੇ ਬਜ਼ੁਰਗ, ਸਾਡਾ ਆਲਾ ਦੁਆਲਾ ਬੁਲਾਉਂਦਾ ਆ ਰਿਹਾ ਹੈ, ਬੁਲਾ ਰਹੇ ਹੈ, ਉਹ ਪ੍ਰਵਾਨ ਹੋਣਾ ਚਾਹੀਦਾ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।